ਅਹ ਹਾਂਜੀ ਡਾਕਟਰ ਸਾਹਿਬ, ਆਪਣਾ ਨਾਮ ਤੇ ਤੁਸੀਂ ਇਸ ਵੇਲੇ ਕਿੱਥੇ ਜੌਬ ਕਰ ਰਹੇ ਹੋ ਤੇ ਜਿਹੜਾ ਨਵਾਂ ਵਾਇਰਸ ਹੈ ਉਹਦੇ ਬਾਰੇ ਦੱਸੋ।
ਮੈਂ ਡਾਕਟਰ ਨਰਿੰਦਰ ਸਿੰਘ, ਪ੍ਰੋਫੈਸਰ ਰਿਟਾਇਰ ਹਾਂ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਤੇ ਹੁਣ ਮੈਂ ਸੀਨੀਅਰ ਕੰਸਲਟੈਂਟ ਹਾਂ ਡੀਐਨਬੀ ਪ੍ਰੋਗਰਾਮ ਸਿਵਲ ਹਸਪਤਾਲ ਅੰਮ੍ਰਿਤਸਰ ਵਿੱਚ।
ਹਾਂ ਡਾਕਟਰ ਸਾਹਿਬ, ਜਿਹੜਾ ਨਵਾਂ ਵਾਇਰਸ ਆਇਆ H H M P V, ਕੀ ਇਹਦਾ ਪੂਰਾ ਫੁੱਲ ਫਾਰਮ ਕੀ ਹੈ ਤੇ ਕੀ ਲੱਛਣ ਨੇ, ਕਿਹਨਾਂ ਵਿੱਚ ਇਹ ਹੁੰਦਾ ਹੈ, ਕਿਹਨਾਂ ਵਿੱਚ ਹੋ ਸਕਦਾ ਹੈ, ਕੀ ਪ੍ਰੀਕਾਸ਼ਨ ਨੇ, ਸਾਰਾ ਤਫਸੀਲ ਨਾਲ ਦੱਸੋ।
ਹਿਊਮਨ ਮੈਟਾਨਿਊਮੋ ਵਾਇਰਸ ਇਹਨੂੰ ਕਹਿੰਦੇ ਨੇ। ਇਹ ਰੈਸਪੀਰੇਟਰੀ ਟਰੈਕਟ, ਜਿਹੜਾ ਸਾਡਾ ਸਾਹ ਦਾ ਸਿਸਟਮ ਹੈ, ਉਸ ਨੂੰ ਇਹ ਅਟੈਕ ਕਰਦਾ ਤੇ ਇਹ ਕੁਝ ਨਵਾਂ ਵਾਇਰਸ ਨਹੀਂ ਹੈ। ਵੈਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸਭ ਤੋਂ ਪਹਿਲਾਂ ਦੋ ਹਜ਼ਾਰ ਇੱਕ ਦੇ ਵਿੱਚ ਨੀਦਰਲੈਂਡ ਦੇ ਵਿੱਚ ਇਹਨੂੰ ਲੱਭਿਆ ਸੀਗਾ। ਸੋ ਇਹ ਆਮ ਜਿਸ ਤਰ੍ਹਾਂ ਦੂਸਰੇ ਵਾਇਰਸ ਇਹਨਾਂ ਮਹੀਨਿਆਂ ਦੇ ਵਿੱਚ ਅਟੈਕ ਕਰਦੇ ਨੇ ਸਰਦੀਆਂ ਦੇ ਵਿੱਚ, ਜਿਵੇਂ ਇਨਫਲੂਐਂਜ਼ਾ ਦਾ ਜਾਂ ਸਵਾਈਨ ਫਲੂ ਜਾਂ ਹੋਰ ਜਿਹੜੇ ਫਲੂ ਵਰਗੇ ਵਾਇਰਸ ਨੇ ਇਹਨਾਂ ਮਹੀਨਿਆਂ 'ਚ ਅਟੈਕ ਕਰਦੇ ਨੇ, ਉਹ ਉਦਾਂ ਹੀ ਇਹ ਵੀ ਅਟੈਕ ਕਰਦਾ ਹੈ ਇਹਨਾਂ ਇਹਨਾਂ ਦਿਨਾਂ 'ਚ।
ਅਹ ਸਰ, ਕਿੰਨਾ ਕੁ ਖਤਰਨਾਕ ਹੈ, ਕਿਹਨਾਂ ਨੂੰ ਹੋ ਸਕਦਾ ਹੈ ਤੇ ਕਿਸ ਤਰ੍ਹਾਂ ਇਹਦੇ ਬਚਾਅ ਨੇ ਸਰ?
ਦੇਖੋ, ਇਹ ਹੁੰਦਾ ਤਾਂ ਹੈਗਾ, ਜ਼ਿਆਦਾ ਚਾਂਸਸ ਹੁੰਦੇ ਨੇ ਪੰਜ ਸਾਲ ਤੋਂ ਥੱਲੇ ਬੱਚਿਆਂ ਨੂੰ ਜਾਂ ਫਿਰ ਸੱਠ ਪੈਂਹਠ ਸਾਲ ਤੋਂ ਜ਼ਿਆਦਾ ਵੱਡੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤੇ ਜਾਂ ਫਿਰ ਜਿਹੜੇ ਇਮਿਊਨੋ ਕੰਪਰੋਮਾਈਜ਼ਡ ਪੇਸ਼ੈਂਟਸ ਨੇ, ਜਿਨ੍ਹਾਂ ਨੂੰ ਆਲਰੇਡੀ ਕੋਈ ਨਾ ਕੋਈ ਬਿਮਾਰੀ ਜਿਹੜੀ ਹੈ ਚੱਲ ਰਹੀ ਹੈ ਤੇ ਉਹਨਾਂ ਦੀ ਇਮਿਊਨਿਟੀ ਡਾਊਨ ਹੈ, ਜਿਵੇਂ ਕਿ ਕਿਸੇ ਨੂੰ ਟੀਬੀ ਹੈ, ਕਿਸੇ ਨੂੰ ਐਚ I ਵੀ ਹੈ, ਕਿਸੇ ਨੂੰ ਸ਼ੂਗਰ ਹੈ, ਉਹਨਾਂ ਦੇ ਵਿੱਚ ਇਹ ਜ਼ਿਆਦਾ ਜਿਹੜੇ ਆ ਅਹ, ਘਾਤਕ ਹੋ ਸਕਦੇ ਆ। ਬਾਕੀ ਆਮ ਮਰੀਜ਼ਾਂ, ਆਮ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚ ਸਿੰਪਲ ਤੁਹਾਨੂੰ ਕਿਤੇ ਹੋ ਸਕਦਾ ਬੁਖਾਰ ਹੋ ਜੇ, ਖਾਂਸੀ ਜ਼ੁਕਾਮ ਹੋ ਜੇ, ਗਲਾ ਦੁਖਦਾ ਹੋਵੇ, ਸਿਰ ਪੀੜ ਹੁੰਦੀ ਹੋਵੇ, ਵੋਮਟਿੰਗ ਆ ਸਕਦੀ ਹੈ। ਇਹ ਸਿੰਪਲ ਜਿਹਾ ਜਿੱਦਾਂ ਫਲੂ ਜਿਸ ਤਰ੍ਹਾਂ ਪ੍ਰੈਜ਼ੈਂਟ ਕਰਦਾ, ਉਦਾਂ ਹੀ ਇਹ ਪ੍ਰੈਜ਼ੈਂਟ ਕਰਦਾ ਆਮ ਮਰੀਜ਼ਾਂ ਦੇ।
ਅਹ ਸਰ, ਕੀ ਅਹ ਤੁਹਾਨੂੰ ਲੱਛਣ ਤੇ ਤੁਸੀਂ ਦੱਸਦੇ ਜੀ, ਇਹਦੇ ਤੋਂ ਅਹ ਜਿਹੜੇ ਨੇ ਕਦੋਂ ਜਿਹੜਾ ਟੈਸਟ ਇਹਦਾ ਕਰਵਾਉਣਾ ਜ਼ਰੂਰੀ ਹੁੰਦਾ ਹੈ, ਵੀ ਚਾਹੇ ਬੱਚੇ 'ਚ ਹੋਵੇ, ਚਾਹੇ ਉਹ ਬਜ਼ੁਰਗ 'ਚ ਹੋਵੇ, ਕਿਉਂਕਿ ਵੱਖਰੇ ਵੱਖਰੇ ਕੰਡੀਸ਼ਨਸ ਨੇ, ਜਾਂ ਇੱਕੋ ਜਿਹੀ ਕੰਡੀਸ਼ਨਸ ਦੇ ਵਿੱਚ ਕਰਵਾਉਣਾ?
ਦੇਖੋ, ਅਜੇ ਕੋਈ ਗਾਈਡਲਾਈਨਸ ਤਾਂ ਨਹੀਂ ਆਈਆਂ ਕਿ ਕਦੋਂ ਇਹਦਾ ਟੈਸਟ ਕਰਾਉਣਾ ਚਾਹੀਦਾ, ਪਰ ਮੇਰੀ ਆਪਣੀ ਓਪੀਨੀਅਨ ਹੈ ਕਿ ਜੇ ਜੇ ਮਰੀਜ਼ ਨੂੰ ਬੁਖਾਰ ਜਿਹੜਾ ਹੈ, ਉਹ ਤੇਜ਼ ਬੁਖਾਰ ਲੰਬਾ ਚੱਲਦਾ ਪਿਆ, ਤਿੰਨ ਚਾਰ ਪੰਜ ਦਿਨ ਤੋਂ ਜ਼ਿਆਦਾ ਚੱਲਦਾ ਪਿਆ, ਤੇ ਇਹਦਾ ਟੈਸਟ ਜਿਹੜਾ ਜ਼ਰੂਰ ਕਰਵਾ ਲੈਣਾ ਚਾਹੀਦਾ। ਵੈਸੇ ਗਾਈਡਲਾਈਨ ਆ ਜਾਣਗੀਆਂ ਕਿ ਕਦੋਂ ਇਹਦਾ ਟੈਸਟ ਜਿਹੜਾ ਕਰਵਾ ਲੈਣਾ ਚਾਹੀਦਾ।
ਅਹ ਡਾਕਟਰ ਸਾਹਿਬ, ਇਸ ਵੇਲੇ ਦੇਖਿਆ ਜਾ ਰਿਹਾ ਕਿ ਅਹ ਸ਼ਹਿਰ ਵਿੱਚ ਫਲੂ ਕਾਫੀ ਬੱਚਿਆਂ ਦੇ ਫੈਲਿਆ ਹੋਇਆ ਹੈ, ਅਹ ਬੁਖਾਰ, ਵਾਇਰਲ ਬੁਖਾਰ ਵੀ ਹੈ, ਤੁਹਾਡੇ ਕੋਲ ਵੀ ਬੱਚੇ ਆਏ ਹੋਣਗੇ ਅਹ ਤੇ ਅਹ ਤੁਹਾਨੂੰ ਲੱਗਦਾ ਕਿ ਇਹਨਾਂ ਵਿੱਚ ਕੋਈ ਤੁਹਾਡੇ ਕੋਲ ਬੱਚਾ ਅਜਿਹਾ ਆਇਆ ਜਾਂ ਕਿ ਪ੍ਰੋਲੋਂਗ ਬੁਖਾਰ ਉਸ ਤਰ੍ਹਾਂ ਵੀ ਹੋ ਸਕਦਾ ਹੈ?
ਦੇਖੋ, ਅਹ ਇਹਦੇ ਵਿੱਚ ਕੀ ਹੈ ਕਿ ਇਹ ਵਾਇਰਸ ਜਿਹੜਾ ਸਾਹ ਵਾਲੇ ਸਿਸਟਮ ਨੂੰ ਅਟੈਕ ਕਰਦਾ ਹੈ ਤੇ ਸਾਹ ਵਾਲਾ ਸਿਸਟਮ ਜਿਹੜਾ ਉੱਪਰ ਵਾਲਾ ਸਾਹ ਵਾਲਾ ਸਿਸਟਮ ਹੈ, ਜਿਵੇਂ ਨੱਕ ਆ, ਗਲੇ ਗਲਾ ਹੈ, ਵਾਇਸ ਬਾਕਸ ਤੱਕ, ਉਦੋਂ ਤੱਕ ਜਿੰਨੀ ਚਿਰ ਰਹਿੰਦੀ ਹੈ ਇਹਦੀ ਇਨਫੈਕਸ਼ਨ, ਉਦੋਂ ਤੱਕ ਕੋਈ ਜ਼ਿਆਦਾ ਇਹ 'ਚ ਖਤਰਨਾਕ ਵਾਲੀ ਗੱਲ ਨਹੀਂ ਹੁੰਦੀ। ਜਦੋਂ ਹੇਠਲਾ ਅਹ, ਸਾਹ ਵਾਲਾ ਸਿਸਟਮ ਜਦੋਂ ਇਨਵੋਲਵ ਹੁੰਦਾ ਹੈ, ਜਿਵੇਂ ਫੇਫੜੇ ਜਿਵੇਂ ਇਨਵੋਲਵ ਹੋ ਗਏ, ਬ੍ਰੌਂਕਾਈ ਇਨਵੋਲਵ ਹੋ ਗਏ, ਟ੍ਰੇਕੀਆ ਇਨਵੋਲਵ, ਉਹਦੇ ਵਿੱਚ ਫਿਰ ਮਰੀਜ਼ ਨੂੰ ਬੁਖਾਰ ਤੇਜ਼ ਹੋਏਗਾ।
ਉਹਦੇ ਵਿੱਚ ਕੀ ਲੱਛਣ ਹੁੰਦੇ?
ਸਾਹ ਲੈਣ 'ਚ ਦਿੱਕਤ ਹੁੰਦੀ ਹੈ, ਉਹਦੀ ਆਕਸੀਜਨ ਸੈਚੂਰੇਸ਼ਨ ਘਟ ਜਾਂਦੀ ਹੈ। ਸੋ ਉਸ ਵੇਲੇ ਜਿਹੜਾ ਇਹ ਜ਼ਿਆਦਾ ਰਿਸਕੀ ਹੁੰਦਾ, ਉਸ ਵੇਲੇ ਸਵੀਅਰ ਫਾਰਮ ਇਹਨੂੰ ਕਹਿ ਦਿੰਦੇ ਆ, ਤਾਂ ਤੁਹਾਨੂੰ ਐਕਸਪਰਟ ਦੀ ਸਲਾਹ ਲੈਣੀ ਚਾਹੀਦੀ ਹੈ, ਹਸਪੀਟਲ 'ਚ ਦਾਖਲ ਹੋਣਾ ਚਾਹੀਦਾ।
ਸਰ, ਇਹਦੇ ਟੈਸਟ ਸਰਕਾਰੀ ਤੌਰ ਤੇ ਅ, ਜਿਸ ਤਰ੍ਹਾਂ ਕੋਵਿਡ ਦੇ ਹੁੰਦੇ ਸੀਗੇ, ਕੋਈ ਸਰਕਾਰੀ ਤੌਰ ਤੇ ਕੀਤੇ ਜਾ ਰਹੇ ਨੇ?
ਇਹਦੇ ਸਰਕਾਰੀ ਟੈਸਟ ਜਿਹੜੇ ਨੇ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਉਪਲਬਧ ਨੇ, ਤੇ ਪੀਸੀਆਰ ਟੈਸਟ ਅਸੀਂ ਜਿਸ ਤਰ੍ਹਾਂ ਕੋਵਿਡ ਉੱਨੀ ਦਾ ਪੀਸੀਆਰ ਟੈਸਟ ਕਰਦੇ ਸੀ, ਉਸ ਤਰ੍ਹਾਂ ਹੀ ਇਹਦਾ ਟੈਸਟ ਕਰਦੇ।
ਇਹ ਕੀ ਫ੍ਰੀ ਆਫ ਕਾਸਟ ਹੈ ਜੀ ਜਾਂ ਫਿਰ ਇਹਦੇ ਮਤਲਬ ਥੋੜੇ ਚਾਰਜੇਸ ਨੋਮੀਨਲ ਜਿਹੇ ਹੈ?
ਨਹੀਂ, Free free of charge.
ਅੱਛਾ ਜੀ। ਅਹ ਤੇ ਡਾਕਟਰ ਸਾਹਿਬ, ਬਜ਼ੁਰਗਾਂ ਦੇ ਵਿੱਚ ਵੀ ਕਿਹਾ ਜਾ ਰਿਹਾ, ਕਿਉਂਕਿ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਨੇ ਵੀ ਕਿਹਾ ਸੀਗਾ ਵੀ ਉਹਨਾਂ ਨੂੰ ਮਾਸਕ ਪਾ ਕੇ ਜਾਣਾ ਚਾਹੀਦਾ, ਉਹਨਾਂ ਵਾਸਤੇ ਕੀ ਰਾਏ?
ਹਾਂ ਬਿਲਕੁਲ, ਬਜ਼ੁਰਗਾਂ ਨੂੰ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ। ਜੇ ਘਰ 'ਚ ਵੀ ਕਿਸੇ ਨੂੰ ਜ਼ੁਕਾਮ ਖਾਂਸੀ ਹੈ ਤਾਂ ਉਹਨਾਂ ਨੂੰ ਮਾਸਕ ਪਾ ਕੇ ਰੱਖਣਾ ਚਾਹੀਦਾ, ਦੋਨਾਂ ਨੂੰ, ਜਿਹਨੂੰ ਪ੍ਰੋਬਲਮ ਹੈ ਜਾਂ ਬਜ਼ੁਰਗ ਜਿਹੜੇ ਹੈਗੇ ਨੇ ਉਹਨਾਂ ਨੂੰ ਮਾਸਕ ਪਾ ਕੇ ਰੱਖਣਾ ਚਾਹੀਦਾ। ਬਾਕੀ ਕੋਸ਼ਿਸ਼ ਕਰੋ ਬਜ਼ੁਰਗ ਜਿਹੜੇ ਉਹ ਇੰਡੋਰ ਹੀ ਰਹਿਣ, ਉਹ ਜ਼ਿਆਦਾ ਭੀੜ ਭੜੱਕੇ ਵਾਲੇ ਇਲਾਕੇ 'ਚ ਨਾ ਜਾਣ, ਬਾਜ਼ਾਰਾਂ 'ਚ ਨਾ ਜਾਣ, ਕੋਈ ਬੱਸ ਬੱਸ ਦੇ ਵਿੱਚ ਜਾਂ ਟ੍ਰੇਨ ਦੇ ਵਿੱਚ ਜਾਂ ਹਵਾਈ ਜਹਾਜ਼ ਦੇ ਵਿੱਚ ਸਫ਼ਰ ਵੀ ਨਾ ਕਰਨ, ਜੇ ਲੱਗਦੀ ਵਾਰ ਉਹਨਾਂ ਦੇ ਜੇ ਬਚਾਅ ਹੋ ਸਕਦਾ ਹੈ। ਬਾਕੀ ਮੈਂ ਵੀ ਕਹਾਂਗਾ ਕਿ ਮੇਲਿਆਂ 'ਤੇ ਵੀ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਅਵੋਇਡ ਕਰਨਾ ਚਾਹੀਦਾ।
ਅਹ ਕੀ ਕਰੋਗੇ ਸਰ ਲਾਸਟ?
ਮੈਸੇਜ ਇਹ ਹੈ ਕਿ ਇਸ ਬਿਮਾਰੀ ਤੋਂ ਬਚਾਅ ਹੀ ਬਚਾਅ ਹੈ। ਜੇ ਤੁਸੀਂ ਆਪਣੇ ਘਰ ਤੋਂ ਸ਼ੁਰੂ ਕਰੋ, ਆਪਣੇ ਹੈਂਡ ਹਾਈਜੀਨ 'ਤੇ ਧਿਆਨ ਰੱਖੋ, ਬਾਰ-ਬਾਰ ਹੱਥਾਂ ਨੂੰ ਪਾਣੀ ਤੇ ਸਾਬਣ ਨਾਲ ਸਾਫ਼ ਕਰੋ ਜਾਂ ਸੈਨੀਟਾਈਜ਼ਰ ਯੂਜ਼ ਕਰੋ, ਮਾਸਕ ਲਗਾਓ, ਡਿਸਟੈਂਸ ਆਪਣੇ ਰੱਖੋ ਇੱਕ ਦੂਸਰੇ ਦੇ ਵਿੱਚ, ਪੰਜ ਤੋਂ ਛੇ ਫੁੱਟ ਡਿਸਟੈਂਸ ਰੱਖ ਲਓ। ਤੇ ਜੇ ਕਿਸੇ ਨੂੰ ਘਰ ਦੇ ਵਿੱਚ ਹੋ ਗਈ ਹੈ ਖਾਂਸੀ ਜ਼ੁਕਾਮ, ਤੇ ਉਹਨੂੰ ਇੱਕ ਤਾਂ ਆਈਸੋਲੇਟ ਕਰੋ ਔਰ ਦੂਸਰਾ ਆਪਣੇ ਡਾਕਟਰ ਦੀ ਸਲਾਹ ਲੈ ਕੇ ਉਹਦੇ ਅਗਰ ਟੈਸਟ ਕਰਵਾਉਣਾ ਪੀਸੀਆਰ ਤਾਂ ਪੀਸੀਆਰ ਟੈਸਟ ਕਰਵਾਓ। ਇਲਾ- ਇਲਾਜ ਇਹਦਾ ਕੋਈ ਹੈ ਨਹੀਂ ਖਾਸ, ਇਹਦੀ ਪ੍ਰੀਵੈਂਸ਼ਨ ਹੀ ਜਿਹੜਾ।
ਤੇ ਡਰਨ ਦੀ ਨਹੀਂ ਕੋਈ।
ਡਰਨ ਦੀ ਵੀ ਕੋਈ ਐਡੀ ਲੋੜ ਨਹੀਂ ਹੈ, ਕਿਉਂਕਿ ਅਜੇ ਤੱਕ ਕੋਈ ਇਹਦੇ ਵਿੱਚ ਕੋਈ ਮੋਰਟੈਲਿਟੀ ਕੋਈ ਸੁਣੀ ਨਹੀਂ ਹੈ। ਸੋ ਡਰਨ ਦੀ ਲੋੜ ਨਹੀਂ ਹੈ, ਸਿਰਫ ਪ੍ਰੀਕਾਸ਼ਨ ਲੈਣ ਦੀ ਲੋੜ ਹੈ, ਆਈਸੋਲੇਸ਼ਨ ਕਰਨ ਦੀ ਲੋੜ ਹੈ। ਔਰ ਗਾਈਡਲਾਈਨਸ ਆ ਜਾਣਗੀਆਂ ਸਰਕਾਰ ਦੀਆਂ, ਉਹਦੇ ਵਿੱਚ ਵੱਧ ਤੋਂ ਵੱਧ ਟੈਸਟ ਜਦੋਂ ਅਸੀਂ ਕਰਾਂਗੇ ਤੇ ਫਿਰ ਅਸੀਂ ਇਹਨੂੰ ਡਿਜ਼ੀਜ਼ ਨੂੰ ਕੰਟਰੋਲ ਵੀ ਕਰ ਸਕਦੇ।